ਸੋ ਬਣਾ ਬਰਲੀਗੋਨੀ ਆ ਗਈ। ਆਪਣੇ ਟੀਮ ਵੱਲੋਂ 77ਵੇਂ ਮੇਲੇ ਮਹਾਮਾਤਾ ਪਤਰਕਾਲੀ ਦੇ ਕੰਪਲੈਕਸ ਦੇ ਵਿੱਚ ਲੱਖ ਲੱਖ ਵਧਾਈ ਟੈਸਟ ਕਰਦਾ ਹਾਂ ਕਿਉਂਕਿ ਮਾਤਾ ਪਤਰਕਾਲੀ ਦੀ ਬਹੁਤ ਕਿਰਪਾ ਵਰ ਕੂਤਰੇ ਹਲਕੇ ਦੇ ਉੱਤੇ ਅੱਜ ਬਹੁਤ ਵੱਡੀ ਵਿਚਾਰ ਸ਼ੋਭਾ ਯਾਤਰਾ ਮਾਤਰਾਣੀ ਪੱਤਰਕਾਲੀ ਦੇ ਮੇਲੇ ਨੂੰ ਮੁੱਖ ਰੱਖਦੇ ਹੋਇਆ ਬ੍ਰਹਮਗੁਣ ਮੰਦਰ ਤੋਂ ਕੇ ਸ਼ਹਿਰ ਦੇ ਵੱਖ-ਵੱਖ ਗੁਜਾਰਾਦ ਹੁੰਦੇ ਜਿਹੜੇ ਆ ਬਾਅਦ ਜਿਹੜੀ ਆ ਸਮਾਪਤੀ ਮਾਤਾ ਪੱਤਰਕਾਲੀ ਮੰਦਰ ਹੋਣੀ ਆ ਸੋ ਮੈਂ ਹਮੇਸ਼ਾ ਚਾਹਨਾ ਵਾਂ ਕਿ ਕਪੂਤਰੇ ਸੰਗਤ ਦੇ ਉੱਤੇ ਇੱਦਾਂ ਹੀ ਮਾਤਰਾਣੀ ਮੇਰ ਪ੍ਰਯਾਤ ਰੱਖੇ ਹਿੰਦੂ ਸਿੱਖ ਸਾਰੇ ਭਾਈਚਾਰੇ ਜਿਹੜਾ ਨਾਲ ਗੱਲ ਕੇ ਧਾਰਮਿਕ ਤੇ ਪ੍ਰੋਗਰਾਮਾਂ ਦੀ ਸਜਦੇ ਆ ਇੱਦਾਂ ਕਪੂਤਰੇ ਦੇ ਵਿੱਚ ਏਕਤਾ ਦਾ ਪੱਤੀ ਚਲਦਾ ਰਹੇ ਮੈਂ ਆਪਣੇ ਵੱਲੋਂ ਸਮੂੱਚੇ ਕਪੂਤਰੇ ਦੇ ਲੋਕਾਂ ਵੱਲੋਂ ਮਾਤਰਾਣੀ ਪੱਤਰਕਾਲੀ ਮਾਤਾ ਜੀ ਦੇ 77ਵੇਂ ਮੇਲੇ ਦੇ ਉੱਪਰ ਲੱਖ ਲੱਖ ਵਧਾਈ ਬੇਸ਼ਕਾ ਮੈਂ ਪੱਤਰਕਾਰੀ ਮੰਤਰ ਦੇ ਹਰ ਸਾਲ ਦੀ ਤਰ੍ਹਾਂ ਇਸ ਸਾਡੇ ਹਲਮਾ ਦੇ ਸੰਗਤ ਮੁੰਝਿਆ ਔਰ 77ਵਾਂ ਸਾਡਾ ਮੇਲਾ ਸ਼ੋਭਾ ਯਾਤਰਾ ਜੀ ਨਿਕਲ ਰਹੀ ਆ ਮਾਂ ਮਾਈ ਦੀ ਔਰ ਸਾਰੇ ਸ਼ਹਿਰ ਦੇ ਵਿੱਚ ਖੁਸ਼ੀ ਦਾ ਮਾਹੌਲ ਆ ਮੈਂ ਪੱਤਰਕਾਰੀ ਮਾਤਾ ਨੂੰ ਉਹਨਾਂ ਦੀ ਪ੍ਰਚੰਡ ਜੋਤ ਪਾਕਿਸਤਾਨ ਸ਼ੇਖੂਪੁਰ ਤੋਂ ਲੈ ਕੇ ਆਈ ਸੀ ਇਹ ਸੱਭਨਾ ਹੋਈ ਜੀ ਇਹ ਰਾਜ ਦੇ ਸਾਰੇ ਪੰਜਾਬ ਦੇ ਲੋਕ ਉਸ ਘਾੜੇ ਤੇ ਜਦੋਂ ਸਾਡੇ ਮੇਲਾ ਹੁੰਦਾ ਆ ਨਕਮਸਤਾ ਕੋਣ ਆਉਂਦੇ ਆ ਇਹ ਸਾਡੇ ਸ਼ਹਿਰ ਵਾਸੀ ਸ਼ੋਭਾ ਯਾਤਰਾ ਦੇ ਦੋਨਾ ਜੋ ਲੋਕ ਆਉਂਦੇ ਮੱਠਾ ਦੇਖਣ ਨੇ ਉਹਨਾਂ ਨੇ ਜੋ ਸੇਵਾ ਕਰ ਸਕਦੇ ਆ ਉਹ ਕਰਦੇ ਆ ਕੋਲ ਲੰਗਰ ਲਾਉਂਦਾ ਇਹ ਜੁੱਤੀਆਂ ਦੀ ਸੇਵਾ ਕਰਦਾ ਕੋਈ ਉੱਥੇ ਪ੍ਰਬੰਧ ਕਰਦਾ ਏ ਇੱਕ ਬੰਦੇ ਦਾ ਮੇਲਾ ਨਹੀਂ ਸਾਰੇ ਸ਼ਹਿਰ ਗੁੱਟ ਕੇ ਤੇ ਭੋਰ ਕੋਲ ਜੇ ਲਾਭ ਮਨ ਹੁੰਦੇ ਆ ਤੇ ਅੱਜ ਬਹੁਤ ਪਵਿੱਤਰ ਦਿਹਾੜਾ ਤੇ ਇਹਦੇ ਤੇ ਸਾਰਿਆਂ ਦੇ ਸਰਹੰਜ ਅਮਨ ਸ਼ਾਂਤੀ ਚੰਨ ਰਹਿਣ ਅਰਦਾਸ ਕਰਦੇ ਰਾਮਾ ਜੀ ਆਜ ਕੇ ਸਿੱਖ ਭਾਈ ਜਰਕ ਹਾਲੇ ਤੋਂ ਮਰੀ ਹੋਵੇ ਬਣੀ ਯਾਰ ਹਿੰਦੂ ਸਿੱਖ ਭਾਈ ਸਾਰਾ ਦੋ ਹੈ ਹੀ ਨਹੀਂ ਪਰਿਵਾਰ ਬਣਾਉਣ ਦੀ ਕੋਸ਼ਿਸ਼ ਕੀਤੀ ਮੰਗਾ ਨਹੀਂ ਇੱਕੋ ਹੀ ਆ ਜਿਹੋ ਨਾਲ ਬੋਲੇਗਾ ਕੀ ਅਰਦਾਸ ਕੀਤੀ ਅਰਦਾਸ ਮਹਾਮਾਇਦੇ ਚਰਨਾਂ ਚ ਕੀਆ ਕਿਆ ਮਨ ਸ਼ਾਂਤੀ ਚੈਨ ਸਾਡੇ ਪੰਜਾਬ ਚ ਰਹਿਣਾ ਚਾਹੀਦਾ ਉਹ ਸ਼ਹੀਦਾਂ ਦੇ ਦਿਮਾਗ ਦੇ ਅਖਤੇ ਦਿਮਾਗ ਨਾਲ ਵੋਟ ਪਾ ਕੇ ਮਤ ਦਾ